ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਪਿਛਲੀ ਜਿਹੜੀ ਵੀਡੀਓ 'ਚ ਆਪਾਂ ਇਹਦੇ ਬਾਰੇ ਦੱਸਿਆ ਸੀ ਵੀ ਕਿੱਥੋਂ ਆਪਾਂ ਬਾਰਡਰ ਤੋਂ ਬਾਅਦ ਕਦੋਂ ਕੁੰਡਾ ਵਧਾਉਣਾ ਗਾ, ਕਦੋਂ ਵਧਾਉਣੇਗੇ। ਹੁਣ ਤੁਸੀਂ ਦੇਖ ਸਕਦੇ ਹੋ ਜਿੱਥੇ ਆਪਾਂ ਕੁੰਡਾ ਵਧਾਇਆ ਸੀ, ਮੈਂ ਪਿਛਲੀ ਵੀਡੀਓ 'ਚ ਦੱਸਿਆ ਗਾ, ਠੀਕ ਹੈ, ਇੱਥੇ ਆਪਾਂ ਕੁੰਡਾ ਵਧਾਇਆ ਸੀ। ਉਸ ਤੋਂ ਬਾਅਦ ਮੈਂ ਜਿਹੜੀਆਂ 6 ਸਿਲਾਈਆਂ ਬਣਾਉਣੀਆਂ, 6 ਸਿਲਾਈਆਂ ਤੋਂ ਬਾਅਦ ਮੈਂ ਫਿਰ ਦੋਨੋਂ ਸਾਈਡ ਤੋਂ ਇੱਕ ਇੱਕ ਕੁੰਡਾ ਵਧਾਉਂਗੀ, ਠੀਕ ਹੈ। ਅਤੇ ਹੁਣ ਜਿਹੜਾ ਮੈਂ ਵਧਾਉਂਗੀ ਕੁੰਡਾ, ਉਹ ਮੈਂ ਸਿੱਧਾ ਬੁਣ ਕੇ ਵਧਾਉਂਗੀ, ਕਿਉਂਕਿ ਇਸ ਤੋਂ ਬਾਅਦ ਮੇਰਾ ਇੱਥੇ ਡਿਜ਼ਾਈਨ ਚੇਂਜ ਹੋਊਗਾ, ਠੀਕ ਹੈ। ਇੱਥੇ ਉਲਟਾ ਬੁਣਦਾ ਸੀ ਨਾ, ਇੱਥੇ ਸਿੱਧਾ ਬੁਣਿਆ ਜਾਊਗਾ ਇਹ ਤੋਂ ਬਾਅਦ, ਤਾਂ ਕਰਕੇ ਜਿਹੜਾ ਮੈਂ ਕੁੰਡਾ ਵਧਾਉਣਾ ਉਹ ਮੈਂ ਸਿੱਧਾ ਬੁਣ ਕੇ ਵਧਾਉਂਗੀ, ਠੀਕ ਹੈ। ਸਿੱਧਾ ਬੁਣ ਕੇ ਕਿੱਦਾਂ ਵਧਾਉਣਾ ਗਾ, ਇਸ ਤਰੀਕੇ ਨਾਲ ਚੈੱਕ ਕਰੋਗੇ, ਇੱਕ ਕੁੰਡਾ ਆਪਣਾ ਵੱਧ ਗਿਆ, ਠੀਕ ਹੈ। ਹੁਣ ਆਹ 3 ਕੁੰਡੇ ਮੈਂ ਸਿੱਧੇ ਬੁਣੂੰਗੀ, ਇਸ ਤੋਂ ਬਾਅਦ ਮੈਂ 10 ਕੁੰਡੇ ਉਲਟੇ ਬੁਣੂੰਗੀ, ਠੀਕ ਹੈ। 10 ਕੁੰਡੇ ਮੈਂ ਉਲਟੇ ਬੁਣੂੰਗੀ, ਕਿਉਂਕਿ ਮੇਰਾ ਇੱਥੇ ਡਿਜ਼ਾਈਨ ਚੇਂਜ ਹੋਣਾ ਸੀਗਾ। ਇੱਥੇ ਪਹਿਲਾਂ ਆਪਾਂ ਸਿੱਧਾ ਸਿੱਧਾ ਬਣਾ ਰਹੇ ਸੀ, ਹੁਣ ਮੈਂ ਇੱਥੇ ਉਲਟਾ ਉਲਟਾ ਬਣਾਉਂਗੀ। ਅਤੇ ਸਾਰੀ ਸਿਲਾਈ ਜਿਹੜੀ ਮੈਂ ਇੱਦਾਂ ਹੀ ਬੁਣ ਕੇ ਕੰਪਲੀਟ ਕਰ ਲੈਣੀ ਹੈ ਅਤੇ ਫਿਰ ਤੁਹਾਨੂੰ ਰੋਂਗ ਸਾਈਡ ਤੋਂ ਦਿਖਾਉਂਗੀ ਅਤੇ ਇੱਥੇ ਜਿਹੜੀ ਲਾਸਟ 'ਤੇ ਇੱਥੇ ਕੀ ਬੁਣਿਆ ਜਾਊਗਾ ਉਹ ਦਿਖਾਉਂਗੀ। ਤੁਸੀਂ ਚੈੱਕ ਕਰ ਸਕਦੇ ਹੋ, ਜਿਹੜੇ ਆਪਾਂ ਇੱਥੇ ਪਿਛਲੀ ਵਾਰ 2 ਕੁੰਡੇ ਉਲਟੇ ਬਣਾਏ ਹੋਏ ਸੀ ਨਾ, ਇਹ ਆਪਾਂ ਹੁਣ ਸਿੱਧੇ ਬੁਣਨੇ ਆ, ਕਿਉਂਕਿ ਆਪਣਾ ਇੱਥੇ ਆਪਾਂ ਉਲਟੇ ਬਣਾ ਲਏ ਅਤੇ ਆਹ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਠੀਕ ਹੈ। ਕਿਉਂਕਿ ਜਦੋਂ ਆਪਾਂ ਜੋੜਾਂਗੇ ਨਾ, ਫਿਰ ਦੋਨੋਂ ਸਾਈਡ ਤੋਂ ਸਿੱਧੇ ਸਿੱਧੇ ਹੋਣਗੇ ਤਾਂ ਆਪਾਂ ਨੂੰ ਜੋੜਨੇ ਜੁੜੇ ਤੇ ਵਧੀਆ ਲੱਗਣਗੇ। ਆਹ ਦੋ ਆਪਾਂ ਹੁਣ ਸਿੱਧੇ ਬਣਾਂਗੇ, ਠੀਕ ਹੈ। ਤਾਂ ਹੁਣ ਇੱਧਰੋਂ ਜਿਹੜਾ ਕੁੰਡਾ ਵਧਾਵਾਂਗੇ ਉਹ ਆਪਾਂ ਉਲਟਾ ਬੁਣ ਕੇ ਹੀ ਵਧਾਵਾਂਗੇ, ਕਿਉਂਕਿ ਇਹ ਰੋਂਗ ਸਾਈਡ ਹੈ, ਇਹ ਸਾਰੀ ਸਿਲਾਈ ਉਲਟੀ ਉਲਟੀ ਬਣੂ ਜਾਊਗੀ, ਠੀਕ ਹੈ। ਇਸ ਤਰੀਕੇ ਨਾਲ ਪਿੱਛੇ ਲੈ ਜਾਵਾਂਗੇ ਤਾਂ ਫਿਰ ਅੱਗੇ ਲਿਆ ਕੇ ਇਸ ਤਰੀਕੇ ਨਾਲ, ਠੀਕ ਹੈ, ਇੱਕ ਕੁੰਡਾ ਵੱਧ ਗਿਆ। ਹੁਣ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲਾਂਗੇ, ਫਿਰ ਤੁਹਾਨੂੰ ਦਿਖਾਉਣੇ ਆ ਅੱਗੇ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਚੈੱਕ ਕਰ ਸਕਦੇ ਹੋ, ਹੁਣ ਆਪਣੇ ਇੱਕ ਆਪਾਂ ਕੁੰਡਾ ਇੱਕ ਇੱਕ ਦੋਨੋਂ ਸਾਈਡ ਇੱਥੇ ਵਧਾਇਆ ਸੀ, ਠੀਕ ਹੈ। ਤਾਂ ਇੱਕ ਇੱਕ ਹੁਣ ਆਪਣਾ ਇੱਥੇ ਬਣਾ ਲਿਆ। ਟੋਟਲ ਆਪਣੇ 26 ਜੋਟੇ ਸੀਗੇ ਨਾ, ਹੁਣ ਆਪਣੇ 28 ਜੋਟੇ ਹੋ ਗਏ। ਇਸ ਤੋਂ ਬਾਅਦ ਮੈਂ ਫੇਰ ਜਿਹੜੀਆਂ 6 ਸਿਲਾਈਆਂ ਬੁਣ ਲੂੰਗੀ, 6 ਸਿਲਾਈਆਂ ਬੁਣੂੰਗੀ, ਠੀਕ ਹੈ। ਜਦੋਂ ਮੇਰੀਆਂ ਆਹ ਜਿਹੜੀਆਂ ਹੈਗੀਆਂ ਗੀਆਂ ਉਹ ਮੇਰੀਆਂ 4 ਬਣ ਜਾਣਗੀਆਂ ਨਾ, ਉਸ ਤੋਂ ਬਾਅਦ ਮੈਂ ਫੇਰ ਇੱਕ ਇੱਕ ਕੁੰਡਾ ਵਧਾਉਂਗੀ ਅਤੇ ਉਹ ਤੁਹਾਨੂੰ ਮੈਂ ਅੱਗੇ ਦਿਖਾਉਣੀ ਆ। ਮੈਂ ਬੁਣ ਲਾਂ ਸਾਰਾ ਉਹਨਾਂ। ਤੁਸੀਂ ਦੇਖ ਸਕਦੇ ਹੋ, ਠੀਕ ਹੈ। ਆਪਾਂ ਜਿਹੜੀਆਂ ਹੈਗੀਆਂ 4 4 ਇਹ ਬਣਾ ਲਈਆਂ। ਤੁਹਾਨੂੰ ਦੱਸਿਆ ਸੀ ਵੀ ਜਦੋਂ ਆਪਾਂ 4 ਬਣਾ ਲਾਂਗੇ ਫਿਰ ਆਪਾਂ ਕੁੰਡਾ ਵਧਾਵਾਂਗੇ। ਤਾਂ ਹੁਣ ਆਪਾਂ ਇਹ 4 4 ਬਣਾ ਲਈਆਂ, ਠੀਕ ਹੈ। ਹੁਣ ਆਹ ਸਿੱਧੀ ਸਾਈਡ ਹੈ, ਦੁਬਾਰਾ ਸਿੱਧੇ ਸਿੱਧੇ ਬਣ ਰਹੇ ਨਾ, ਤਾਂ ਕਰਕੇ ਆਪਾਂ ਸਿੱਧਾ ਬਣਾ ਕੇ ਹੀ ਆਪਾਂ ਇੱਕ ਕੁੰਡਾ ਇਸ ਤਰੀਕੇ ਨਾਲ ਵਧਾਵਾਂਗੇ, ਠੀਕ ਹੈ। ਚੈੱਕ ਕਰ ਸਕਦੇ ਹੋ, ਇੱਕ ਕੁੰਡਾ ਆਪਣਾ ਵੱਧ ਗਿਆ। ਅਤੇ ਬਾਕੀ ਜਿੱਦਾਂ ਮੈਂ ਡਿਜ਼ਾਈਨ ਚੱਲ ਰਿਹਾ, ਮੈਂ ਸਾਰੀ ਸਿਲਾਈ ਕੰਪਲੀਟ ਕਰੂੰਗੀ ਅਤੇ ਫਿਰ ਤੁਹਾਨੂੰ ਰੋਂਗ ਸਾਈਡ ਤੋਂ ਦਿਖਾਉਂਗੀ।
ਇਸੇ ਤਰੀਕੇ ਨਾਲ ਜਿਹੜੀ ਮੈਂ ਸਾਰੀ ਸਿਲਾਈ ਆਪਣੀ ਕੰਪਲੀਟ ਕਰ ਲਈ ਤੇ ਹੁਣ ਰੋਂਗ ਸਾਈਡ ਤੋਂ ਸੇਮ ਮੈਂ ਇੱਕ ਵਧਾ ਲੂੰਗੀ ਇਸੇ ਤਰੀਕੇ ਨਾਲ, ਇਸ ਤਰੀਕੇ ਨਾਲ। ਬਾਕੀ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਬੁਣ ਕੇ ਕੰਪਲੀਟ ਕਰ ਲਾਂਗੇ ਤੇ ਫਿਰ ਕਿੰਨੇ ਟਾਈਮ ਬਾਅਦ ਮੈਂ ਘਟਾਉਂਗੀ ਉਹ ਵੀ ਤੁਹਾਨੂੰ ਦੱਸਾਂਗੀ, ਵਧਾਉਂਗੀ ਸੌਰੀ, ਕਿੰਨੇ ਟਾਈਮ ਬਾਅਦ ਮੈਂ ਕਿੰਨੇ ਇੰਚ ਬੁਣ ਕੇ ਫਿਰ ਕੁੰਡੇ ਵਧਾਉਂਗੀ। ਹੁਣ ਮੇਰੇ ਟੋਟਲ ਆ ਜਿਹੜੇ 29 ਜੋਟੇ ਹੋ ਚੁੱਕੇ ਆ, 29 ਜੋਟੇ ਹੈ ਮੇਰੇ ਟੋਟਲ ਹੋ ਚੁੱਕੇ ਆ।
ਸਕਦੇ ਹੋ ਆਪਾਂ ਇੰਨੀ ਜਿਹੜੀ ਹੈਗੀ ਹੈ ਬਾਂਹ ਬਣਾ ਚੁੱਕੇ ਆ, ਠੀਕ ਹੈ। ਤੇ ਇੱਥੇ ਮੇਰੇ ਜਿਹੜੇ ਜੋਟੇ ਆ ਉਹ 30 ਹੋ ਚੁੱਕੇ ਆ, ਠੀਕ ਹੈ। ਇੱਕ ਕੁੰਡਾ ਇੱਥੋਂ ਵਧਾ ਲਿਆ ਸੀ, ਇੱਕ ਇੱਥੋਂ ਵਧਾ ਲਿਆ ਸੀ, ਠੀਕ ਹੈ, ਇੱਕ ਇੱਥੋਂ ਵਧਾ ਲਿਆ ਤੇ ਇੱਕ ਇੱਥੋਂ ਵਧਾ ਲਿਆ। ਬਾਕੀ ਜਿੰਨੇ ਵਧਾਏ ਸੀ ਉਹ ਤੁਹਾਨੂੰ ਮੈਂ ਦੱਸਿਆ ਸੀਗੇ ਇੱਥੇ, ਕਿਉਂਕਿ ਇਹ ਤੋਂ ਬਾਅਦ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਗਾ। ਇਸ ਤੋਂ ਬਾਅਦ ਆਪਾਂ ਜਿੱਥੇ ਆਪਾਂ ਨੂੰ ਲੱਗੇ ਵੀ ਹਾਂ ਇੱਥੇ ਆਪਣੀ ਬਾਂਹ ਮੋਟੀ ਹੋਊਗੀ ਤੇ ਆਪਾਂ ਉਹਦੇ ਹਿਸਾਬ ਨਾਲ ਇੱਕ ਇੱਕ ਵਧਾ ਲੈਂਦੇ ਹਾਂ। 26 ਆਪਾਂ ਲਾਈ ਸੀ ਜੋਟੇ ਤੇ ਆਪਾਂ 4 ਜੋਟੇ ਜਿਹੜੇ ਵਧਾ ਲਏ, ਹੁਣ ਆਪਣੇ 30 ਹੋ ਚੁੱਕੇ ਤੇ ਲੈਂਥ ਆਪਣੀ ਇੰਨੀ ਹੋ ਚੁੱਕੀ ਹੈ, ਠੀਕ ਹੈ। ਅਗਲਾ ਜਿਹੜਾ ਅੱਗੇ ਕਿੰਨੀ ਲੈਂਥ ਬਣਾਉਣੀ ਹੈ, ਕਦੋਂ ਕਦੋਂ ਕੁੰਡੇ ਵਧਾਉਣੇ ਆ, ਉਹ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਧੰਨਵਾਦ ਜੀ।